ਸਤਿ ਸ਼੍ਰੀ ਅਕਾਲ ਜੀ। ਮੇਰੇ ਸਾਰੇ ਪਿਆਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਸਮੇਂ ਸਿਕਰੀ ਤੇ ਅੱਜ ਆਪਾਂ ਮੇਨ ਟੌਪਿਕ ਬਾਰੇ ਗੱਲ ਕਰਨ ਜਾ ਰਹੇ ਹਾਂ, ਜਿਹੜਾ ਕਿ ਝੋਨੇ ਦੀ ਗਰੋਥ ਬਾਰੇ ਹੈ। ਹਰ ਫਾਰਮਰ ਨੂੰ ਗਰਮੀ ਦੇ ਟੈਂਪਰੇਚਰ ਵਧਣ ਕਰਕੇ ਝੋਨੇ ਦੀ ਗਰੋਥ ਦੇ ਵਿੱਚ ਹਰ ਤਰ੍ਹਾਂ ਹਰ ਵਾਰੀ ਤਕਲੀਫ ਆਉਂਦੀ, ਜਿਹਦੇ ਕਰਕੇ ਕਿ ਝੋਨਾ ਜਿਹੜਾ ਹੈ ਗਰੋਥ ਨਹੀਂ ਕਰ ਪਾਉਂਦਾ। ਅੱਜ ਆਪਾਂ ਇੱਕ ਇਹੋ ਜਿਹਾ ਪ੍ਰੋਡਕਟ ਲੈ ਕੇ ਆਏ ਹਾਂ, ਜਿਹੜਾ ਕਿ ਇਨੈਰਾ ਕੰਪਨੀ ਦਾ ਹੈ, ਫਾਇਰੋ MG। ਠੀਕ ਹੈ ਜੀ, ਇਹ ਦੋ ਪ੍ਰੋਡਕਟ ਇਹਨਾਂ ਦੇ ਆਉਂਦੇ ਨੇ ਜਿਹੜੇ ਕਿ ਬਹੁਤ ਵਧੀਆ ਤੇ ਮਸ਼ਹੂਰ ਵੀ ਨੇ। ਇਹ ਜਦੋਂ ਆਪਾਂ ਗਰਮੀ ਵੱਧ ਜਾਂਦੀ ਹੈ ਨਾ ਜੀ, ਉਦੋਂ ਕੀ ਹੁੰਦਾ ਹੈ ਕਿ ਹਰ ਕਿਸਾਨ ਦੀ ਦਿੱਕਤ ਇਹ ਹੁੰਦੀ ਹੈ ਕਿ ਝੋਨਾ ਸਾਡਾ ਗਰੋਥ ਨਹੀਂ ਕਰ ਰਿਹਾ ਜਾਂ ਝੋਨਾ ਸਾਡਾ ਪੀਲਾ ਪੈ ਰਿਹਾ ਹੈ, ਜਿਹਦੇ ਕਰਕੇ ਫਾਰਮਰ ਹਮੇਸ਼ਾ ਕਦੀ ਕੁਝ ਸਪਰੇਅ ਕਰ ਰਿਹਾ, ਕੋਈ ਕੁਝ ਪਾ ਰਿਹਾ ਹੈ। ਅਸੀਂ ਸਾਰਿਆਂ ਨੂੰ ਇੱਕ ਹੀ ਚੀਜ਼ ਰਿਕਮੈਂਡ ਕਰਦੇ ਹਾਂ ਕਿ ਅਨੈਰਾ ਕ੍ਰੋਪ ਸਾਇੰਸ ਦਾ ਫਾਇਰੋ MG ਆਉਂਦਾ ਹੈ, ਜਿਹਨੂੰ ਕਿ ਆਪਾਂ ਮਾਈਕੋ ਰਾਜਾ ਵੀ ਕਹਿ ਦਿੰਦੇ ਹਾਂ। 4 ਕਿਲੋ ਪਰ ਏਕੜ ਦਾ ਇਹ ਪੈਂਦਾ ਹੈ। ਜਿਹੜੇ ਵੀ ਜ਼ਿਮੀਂਦਾਰ ਨੂੰ ਝੋਨੇ ਦੀ ਫੋਟ 'ਚ ਦਿੱਕਤ ਆ ਰਹੀ ਹੈ, ਉਹ ਸਿਰਫ ਤੇ ਸਿਰਫ 4 ਕਿਲੋ ਫਾਇਰੋ MG ਪਾਵੇ ਤੇ ਉਹਦਾ ਝੋਨਾ ਫੋਟ ਵੀ ਵਧੀਆ ਕਰੇਗਾ ਤੇ ਪੀਲਾ ਵੀ ਨਹੀਂ ਬਿਲਕੁਲ ਪਏਗਾ ਗਰਮੀ ਕਰਕੇ। ਜਿਵੇਂ ਇਹਦੇ ਪਾਉਣ ਦੇ ਕੁਝ ਤਰੀਕੇ ਇਹ ਹੁੰਦੇ ਨੇ ਕਿ ਕੁਝ ਫਾਰਮਰ ਇਹਨੂੰ ਪਹਿਲੀ ਖਾਦ ਨਾਲ ਪਾਉਣਾ ਪਸੰਦ ਕਰਦੇ ਨੇ, ਪਰ ਇਹਦੇ ਦੋ ਤਰੀਕੇ ਹੁੰਦੇ ਨੇ। ਇੱਕ ਫਾਰਮਰ ਜਿਵੇਂ ਪਹਿਲੀ ਖਾਦ ਨਾਲ ਪਾ ਸਕਦਾ ਹੈ। ਦੂਜਾ ਤਰੀਕਾ ਇਹਦਾ ਇਹ ਹੈ ਕਿ ਜਦੋਂ ਆਪਾਂ ਪੈਲੀ ਨੂੰ ਹੱਲਾ ਮਾਰਦੇ ਹਾਂ, ਪੈਲੀ ਵਾਹੁੰਦੇ ਹਾਂ, ਇਹਨੂੰ ਆਪਾਂ ਸੁਪਰ ਖਾਦ ਦੇ ਵਿੱਚ ਰਲਾ ਕੇ ਛਿੱਟਾ ਪਾ ਸਕਦੇ ਹਾਂ, ਉੱਤੋਂ ਆਪਾਂ ਸੁਹਾਗਾ ਫੇਰ ਦਿੰਦੇ ਹਾਂ। ਉਹਦੇ ਨਾਲ ਕੀ ਹੁੰਦਾ ਹੈ ਕਿ ਇਹ ਜ਼ਮੀਨ ਦੇ ਵਿੱਚ ਚਲਾ ਜਾਂਦਾ ਹੈ। ਜਦੋਂ ਝੋਨਾ ਲੱਗਦਾ ਹੈ, ਉਸ ਟਾਈਮ ਝੋਨੇ ਨੂੰ ਹਮੇਸ਼ਾ ਲਈ ਸਿਰਫ ਤੇ ਸਿਰਫ ਇੱਕ ਚੰਗੇ ਗਰੋਥ ਦੀ ਲੋੜ ਹੁੰਦੀ ਤਾਂ ਕਿ ਉਹ ਆਪਦੀ ਸਹੀ ਪੋਜੀਸ਼ਨ ਤੇ ਪਹੁੰਚ ਸਕੇ। ਜਦੋਂ ਝੋਨਾ ਲੱਗਦਾ ਹੈ, ਜੇ ਉਸ ਟਾਈਮ ਇਹ ਪੈਂਦਾ ਪੈ ਜਾਂਦਾ ਹੈ, ਤਾਂ ਜੜ ਬਿਲਕੁਲ ਸਹੀ ਗਰੋਥ ਕਰਦੀ ਹੈ, ਜਿਹਦੇ ਕਰਕੇ ਕਿ ਝੋਨਾ ਪੀਲਾ ਵੀ ਨਹੀਂ ਪੈਂਦਾ ਤੇ ਉਹਦੀ ਗਰੋਥ ਵੀ ਬਹੁਤ ਸੋਹਣੀ ਹੁੰਦੀ ਹੈ। ਤੇ ਇਹ ਦੋ ਪ੍ਰੋਡਕਟ ਅਸੀਂ ਬਹੁਤ ਵਧੀਆ ਤਹਿ ਦਿਲੋਂ ਰਿਕਮੈਂਡ ਕਰਦੇ ਹਾਂ, ਜਿਨ੍ਹਾਂ ਦੇ ਰਿਜ਼ਲਟ ਵੀ ਬਹੁਤ ਸੋਹਣੇ ਆ ਰਹੇ ਨੇ। ਤੇ ਫਾਰਮਰ ਨੂੰ ਕਹਿੰਦੇ ਆ ਕਿ ਸਿਰਫ 4 ਕਿਲੋ ਪਰ ਏਕੜ ਪਹਿਲੀ ਯੂਰੀਆ ਚ ਰਲਾ ਕੇ ਪਾ ਲਵੇ ਜਾਂ ਜਦੋਂ ਆਪਾਂ ਪੈਲੀ ਵਾਹੁੰਦੇ ਹਾਂ, ਹੱਲਾ ਮਾਰ ਕੇ ਉਹਦੇ 'ਚ ਪਾ ਸਕਦਾ ਹੈ। ਦੂਜੀ ਗੱਲ, ਇਹਦੇ ਵਿੱਚ ਦੋ ਸਬਸਟੀਟਿਊਟ ਸਾਡੇ ਕੋਲ ਆਉਂਦੇ ਨੇ। ਇੱਕ ਮਾਈਕੋਰਾਜਾ ਹੈ, ਜਿਹੜਾ ਬੰਦਾ ਚਾਹ ਪੱਤੀ ਪਸੰਦ ਕਰਦਾ ਹੈ, ਉਹਨੂੰ ਅਸੀਂ ਆਹ ਦੇ ਦਿੰਦੇ ਹਾਂ। ਇੱਕ ਨਵੀਂ ਟੈਕਨੋਲੋਜੀ 'ਚ ਆਇਆ ਹੈ, ਇਹਨੂੰ NPK ਵੀ ਕਹਿ ਦਿੰਦੇ ਨੇ। ਇਹਦੇ ਵਿੱਚ ਮੋਲੀਕਿਊਲ ਹੈ ਜਿਹੜਾ ਥੋੜ੍ਹਾ ਜਿਹਾ ਮੋਟਾ ਹੈ, ਇਹਦਾ ਛਿੱਟਾ ਵੀ ਬਹੁਤ ਸੋਹਣਾ ਆਉਂਦਾ ਹੈ, DAP ਖਾਦ ਵਰਗਾ ਬਿਲਕੁਲ। ਤੇ 4 ਕਿਲੋ, ਕਿਸਾਨ ਭਰਾਵੋ, ਮੈਂ ਫਿਰ ਤੁਹਾਨੂੰ ਰਿਕੁਐਸਟ ਕਰ ਰਿਹਾ ਕਿ 4 ਕਿਲੋ ਪਰ ਏਕੜ, ਚਾਹੇ ਇਹਨੂੰ ਤੁਸੀਂ ਪਹਿਲੀ ਖਾਦ ਨਾਲ ਪਾ ਸਕਦੇ ਹੋ, ਚਾਹੇ ਜਦੋਂ ਤੁਸੀਂ ਪੈਲੀ ਵਾਹੁੰਦੇ ਹੋ, ਹੱਲਾ ਮਾਰ ਕੇ ਵਿੱਚ ਕੋਈ ਮੰਨ ਕੇ ਚੱਲੋ ਕੋਈ ਸੁਪਰ ਪਾਉਂਦਾ ਹੈ ਕੋਈ ਪੋਟਾਸ਼ ਪਾਉਂਦਾ ਹੈ, ਕੋਈ DAP ਵੀ ਪਾਉਂਦਾ ਹੈ। ਮੇਰਾ ਭਰਾ, ਮੇਰਾ ਕਿਸਾਨ ਵੀਰ ਐਵੇਂ ਹੈ ਕਿ ਕਿਸੇ ਨੂੰ DAP ਪਸੰਦ ਹੁੰਦੀ ਹੈ, ਕੋਈ DAP ਪਾਉਂਦਾ ਹੈ, ਉਹਦੇ 'ਚ ਰਲਾ ਕੇ ਇਹਨੂੰ ਆਪਾਂ ਛਿੱਟਾ ਪਾ ਸਕਦੇ ਹਾਂ। ਬਾਕੀ ਹਾਈਲੀ ਰਿਕਮੈਂਡਡ ਇਹ ਹੈ ਕਿ ਜਿਵੇਂ ਹੁਣ ਲੋਕਾਂ ਨੇ ਸਿੱਧਾ ਰਿਫੰਡ ਕਰਕੇ ਝੋਨੇ ਲਾਣੇ ਨੇ, ਇਹਨਾਂ ਨੂੰ ਆਪਾਂ ਪਹਿਲੀ ਯੂਰੀਆ 'ਚ ਪਾਵਾਂਗੇ ਤੇ ਬਹੁਤ ਸੋਹਣਾ ਰਿਜ਼ਲਟ ਹੈ ਇਹਦਾ। ਤੇ ਨਿਸ਼ਚਿੰਤ ਹੋ ਕੇ ਇਨੈਰਾ ਕ੍ਰੋਪ ਸਾਇੰਸ ਦਾ ਫਾਇਰੋ MG ਮਾਈਕੋਰਾਈਜ਼ਾ ਹੈ, ਇਹ ਹੈਗਾ ਜੀ ਬੈਕੋ ਜੀ, 4 ਕਿਲੋ ਹੀ ਇਹ ਪੈਂਦਾ ਤੇ 4 ਕਿਲੋ ਹੀ ਇਹ ਪੈਂਦਾ। ਸੁਰਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਾਡੀ ਦੁਕਾਨ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸੁਰਿੰਦਰ ਜੀ, ਇੱਕ ਆਪਾਂ ਪਿਛਲੀ ਵਾਰੀ ਪ੍ਰੋਡਕਟ ਯੂਜ਼ ਕੀਤਾ ਸੀ, ਹਾਂਜੀ, ਹਾਂਜੀ। ਇਨੈਰਾ ਦਾ ਬੈਕੋ ਜੀ, ਹਾਂਜੀ, ਹਾਂਜੀ। ਉਹਦੇ ਬਾਰੇ ਤੁਸੀਂ ਸਾਡੇ ਕਿਸਾਨ ਭਰਾਵਾਂ ਨੂੰ ਥੋੜ੍ਹੀ ਸਲਾਹ ਦਿਓ।
ਸਭ ਤੋਂ ਪਹਿਲਾਂ ਮੇਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਇਹ ਮੈਂ ਪਿਛਲੇ 8 ਕਿੱਲਿਆਂ ਦੀ ਖੇਤੀ ਕਰਦਾ ਹਾਂ। ਪਿਛਲੀ ਵਾਰ ਮੈਂ ਝੋਨਾ ਲਾਇਆ ਸੀ ਮੁੱਛਲ, ਇਹ ਪ੍ਰੋਡਕਟ ਮੈਂ ਪਾਇਆ ਸੀ ਪਰ ਏਕੜ 1 ਕਿੱਲੇ ਦਾ 4 ਕਿਲੋ ਜੀ।
4 ਕਿਲੋ।
ਐਤਕੀਂ ਫਿਰ ਮੈਂ ਕਣਕ 'ਚ ਹੀ ਪਾਇਆ ਸੀ, ਜਿਨ੍ਹਾਂ ਦਾ ਰਿਜ਼ਲਟ ਮੈਨੂੰ ਬਹੁਤ ਵਧੀਆ ਮਿਲਿਆ। ਐਤਕੀਂ ਫਿਰ ਮੈਂ ਆਪਣੇ ਮੁੱਛਲ ਝੋਨਾ ਲਾਇਆ 8 ਕਿੱਲੇ, ਐਤਕੀਂ ਫਿਰ ਸਾਰਾ ਉਹਦੇ 'ਚ ਪਾਵਾਂਗਾ।
ਸੁਰਿੰਦਰ ਜੀ, ਇਹ ਮਤਲਬ ਪਾਉਣ ਤੋਂ ਬਾਅਦ ਤੁਹਾਨੂੰ ਕੋਈ ਝੋਨੇ ਦੀ ਗਰੋਥ 'ਚ ਜਾਂ ਮਤਲਬ ਜਿਵੇਂ ਕੋਈ ਕਈ ਕਿਸਾਨ ਕਹਿੰਦੇ ਨੇ ਕਿ ਸਾਡਾ ਗਰਮੀ ਕਰਕੇ ਝੋਨਾ ਪੀਲਾ ਪੈਣ ਲੱਗ ਪੈਂਦਾ ਹੈ।
ਉਹ ਸਭ ਉਵੇਂ ਚੱਲਦਾ ਹੈ ਜਿਵੇਂ।
ਉਹਦਾ ਰਿਜ਼ਲਟ ਤੁਹਾਨੂੰ ਸਹੀ ਲੱਗਿਆ ਜੀ?
ਖਾਦ ਨਾਲ ਹੀ ਪਾਇਆ ਸੀ ਤੇ ਕੁਛ ਮੈਂ ਜ਼ਮੀਨ 'ਚ 4 ਕਿੱਲੇ 'ਚ ਪਹਿਲੇ ਸੁੱਕੀ ਵਾਹਣ 'ਚ ਪਾਤਾ।
ਠੀਕ ਹੈ ਜੀ। ਤੇ ਝਾੜ ਦਾ ਕੋਈ ਫਰਕ ਪਿਆ ਜੀ ਇਹਦੇ ਨਾਲ?
ਕੁਛ ਮੈਂ ਜਿਹੜੇ ਆਂਢੀ ਗੁਆਂਢੀ ਸੀਗੀ, ਉਹਨਾਂ ਨਾਲੋਂ ਮੇਰੇ ਕੋਲ 2-3 ਮਣ ਦਾ ਫਰਕ ਵੱਧ ਕਣਕ ਵੀ ਵੱਧ ਨਿਕਲੀ, ਝੋਨਾ।
ਵੱਧ ਨਿਕਲਿਆ। ਬਾਕੀ ਕਿਸਾਨ ਭਰਾਵਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਕਿਸਾਨ ਭਰਾਵਾਂ ਨੂੰ ਇਹੀ ਕਹਿਣਾ ਚਾਹੁੰਦਾ ਹਾਂ, ਮੇਰੇ ਕਿਸਾਨ ਭਰਾਵੋ, ਇਹਦਾ ਯੂਜ਼ ਕਰਿਓ, ਇਹਦਾ ਬਹੁਤ ਵਧੀਆ ਰਿਜ਼ਲਟ ਆ ਰਿਹਾ।